13 ਤਰੀਕ ਨੂੰ ਜਾਣਾ ਸੀ ਮਾਪਿਆਂ ਨੇ ਆਪਣੇ ਪੁੱਤਰ ਨੂੰ ਮਿਲਣ ਇਟਲੀ ਟਿਕਟਾਂ ਵੀ ਹੋ ਗਈਆਂ ਸੀ ਬੁੱਕ ਪਰ ਅੱਜ ਖਬਰ ਆਈ ਕਿ ਉਹਨਾਂ ਦੇ ਪੁੱਤਰ ਦੀ ਹੋ ਗਈ ਹੈ ਮੌਤ ਬਟਾਲਾ ਨੇੜੇ ਪਿੰਡ ਤਾਤਲੇ ਦੇ ਨੌਜਵਾਨ ਦੀ ਇਟਲੀ ਵਿੱਚ ਹੋਈ ਮੌਤ ਪਰਮੀਤ ਕਰੀਬ 20 ਸਾਲ ਪਹਿਲਾਂ ਇਟਲੀ ਗਿਆ ਸੀ ਉੱਥੇ ਹੀ ਇਸ ਨੇ ਆਪਣੀ ਪੜ੍ਹਾਈ ਕੀਤੀ ਤੇ ਡੇਰੀ ਫਾਰਮ ਤੇ ਨੌਕਰੀ ਕਰਦਾ ਸੀ ਪਰਮੀਤ ਦੀ ਸ਼ਾਦੀ ਵੀ ਇਟਲੀ ਹੀ ਹੋਈ ਤੇ ਉਸ ਦਾ ਭਰਾ ਵੀ ਇਟਲੀ ਹੀ ਰਹਿੰਦਾ ਹੈ 13 ਮਾਰਚ ਨੂੰ ਮਾ ਮਾਪ ਨੇ ਜਾਣਾ ਸੀ ਆਪਣੇ ਪੁੱਤਰ ਨੂੰ ਮਿਲਣ ਇਟਲੀ ਪਰ ਉਸ ਤੋਂ ਪਹਿਲਾਂ ਹੀ ਆਈ ਮੰਦ ਭਾਗੀ ਖਬਰ ਜਿਸ ਨਾਲ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਦੇਖੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਰੋਕ ਬੰਗੀ ਨਾਮ ਤੋਂ ਮਿਰਨ ਪ੍ਰਤਾਪ ਸਿੰਘ ਇਹ ਪਿੰਡ ਤਤਲਾ ਜਿਹੜੀ ਬੈਠੀ ਹੈ ਜਦ ਜਵਾਰ ਮੁੰਡਾ ਸੀਗਾ ਸਾਡੇ ਮਾਮਾ ਜੀ ਨੇ ਸਰਦਾਰ ਦੇਵ ਸਿੰਘ ਇੱਥੇ ਉਹ ਵੀ ਕਾਫੀ ਦੇ ਰਿਟਲੀ ਰਹੇ ਆ ਉਹਨਾਂ ਦੇ ਲਗਭਗ ਪੂਰੀ ਫੈਮਿਲੀ ਉੱਥੇ ਆ ਇਹ ਮੁੰਡੇ ਦਾ ਵਿਆਹ ਹੋਇਆ ਸੀ 2.5 ਸਾਲ ਦੇ ਕਰੀਬ ਪੀ ਉਹਦੀ ਇੱਕ ਬੱਚੀ ਆ ਵਾਈਫ ਵੀ ਉਹਦੀ ਉੱਥੇ ਹੀ ਹੈ ਉੱਥੇ ਉਹ ਕੋਈ ਮੇਰੇ ਖਿਆਲ ਕੋ ਕੰਮ ਕਰਦਾ ਸੀ ਜਿੱਦਾਂ ਜਿਹੜੀ ਫਾਰਮ ਦੇ ਉੱਤੇ ਕੋ ਟਰਾਲੇ ਵਗੈਰਾ ਉਹਨਾਂ ਨੂੰ ਜਿਹੜਾ ਮਟੀਰੀਅਲ ਆ ਫੀਡ ਵਗੈਰਾ ਸਪਲਾਈ ਕਰਦਾ ਸੀ ਤੇ ਕੱਲ ਕੋਈ ਉਹ ਦਿਰਤਲੀ ਦੇ ਟਾਈਮ ਦੇ ਨਾਲ 1.5 ਵਜੇ ਦੇ ਕਰੀਬ ਉਹ ਜਿਹੜਾ ਉੱਥੇ ਕੋਈ ਉੱਪਰ ਤਾਰਾ ਸੀ ਜਾਂ ਕੀ ਸੀਗਾ ਉਹਦੇ ਵਿੱਚੋਂ ਜਿਹੜਾ ਟਰਾਲੇ ਦਾ ਕੋਈ ਉਹਦਾ ਪਤਾ ਨਹੀਂ ਉੱਪਰ ਨੂੰ ਕੋਈ ਬੂਮ ਖੜਾ ਕਰਦੇ ਆ ਉਹ ਤਾਰਾਂ ਦੇ ਨਾਲ ਲੱਗਣ ਕਰਕੇ ਉਹਦੀ ਡੈਥ ਹੋ ਗਈ ਸਾਰਾ ਜਿਹੜਾ ਪਰਿਵਾਰ ਆ ਉਹ ਬੜਾ ਮਤਲਬ ਸੋਗ ਚਾ ਇੱਕ ਜਵਾਨ ਮੌਤ ਹੋਈ ਹੈ ਮਨਾ ਪਰੇਸ਼ਾਨੀ ਤਾਂ ਹੈ ਉਹਦੇ ਸਾਰੇ ਪਰਿਵਾਰ ਨੂੰ ਵੀ ਤੇ ਅਸੀਂ ਵੀ ਸਾਰੇ ਜਿਹੜੇ ਉਹਦੇ ਰਿਸ਼ਤੇਦਾਰਾਂ ਮੇਰਾ ਨਾਮ ਸਰਪੰਚ ਹੈ ਜੀ ਮੈਂ ਸਾਬਕਾ ਸਰਪੰਚਾਇ ਤੇ ਮੇਰੇ ਪਛਾਈ ਦਾ ਬੇਟਾ ਸੀਗਾ ਪਰਮ ਸਿੰਘ ਤਕਰੀਬਨ 20 21 ਸਾਲ ਤੋਂ ਉੱਥੇ ਰਹਿ ਰਿਹਾ ਸੀਗਾ ਇੱਕ ਡੇਰੀ ਫਾਰਮ 'ਚ ਉੱਥੇ ਕੰਮ ਕਰਦਾ ਸੀਗਾ ਤੇ ਕੱਲ ਮਾਰਕ ਨੇ ਫੋਨ ਕਰਕੇ ਸੱਦਿਆ ਛੁੱਟੀ ਤੇ ਸੀਗਾ ਤੇ ਉੱਥੇ ਟਰਾਲਾ ਖਾਲੀ ਕਰਨ ਵਾਸਤੇ ਗਿਆ ਪਤਾ ਨਹੀਂ ਕੋਈ ਅਨਸਕ੍ਰੀਆ ਘਟਨਾ ਹੋਈ ਆ ਜਿਹੜਾ ਮੁੜ ਕੇ ਘਰ ਵਾਪਸ ਨਹੀਂ ਆਇਆ ਜੀ ਕੁਲਦੀਪ ਸਿੰਘ ਮੇਰਾ ਨਾਮ ਆ ਜੀ ਇਹਦਾ ਨਾਮ ਪਰਮਪ੍ਰੀਤ ਸੀਗਾ بیٹے ਦਾ ਨਾਮ ਸੀ ਸਾਡਾ ਭਤੀਜਾ ਸੀਗਾ ਬੜੀ ਅਨਸ਼ਕਾਮੀ ਘਟੋਣਾ ਹੋਈ ਆ ਕਿਉਂਕਿ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਵਿਦੇਸ਼ਾਂ ਚ ਅਸੀਂ ਭੇਜਦੇ ਆ ਕਦੋਂ ਅਸੀਂ ਚਾਹੁੰਦੇ ਦੇ ਪਾਸ ਦੇ ਉਹਨੂੰ ਬਹੁਤ ਸੋਹਣਾ ਜਵਾਨ ਸੀਗਾ 27 ਸਾਲ ਦੀ ਉਮਰ ਆਉਦੀ ਆ ਜੀ ਇੱਕ ਬੇਟੀ ਆ ਛੋਟੀ ਜੀ ਬੱਚੇ ਉਹਦੇ ਨਾਲ ਨੇ ਰਹਿ ਰਹੇ ਉਥੇ ਦੇ ਰਿਪਾਰਟ ਵਿੱਚ ਕੰਮ ਕਰ ਰਿਹਾ ਵੇਖੋ ਪਰਮਾਤਮਾ ਅਗੇ ਕਿਸਦਾ ਜੁਰਮ ਨਹੀਂ ਹੈ ਉਹ ਕੱਲ ਛੁੱਟੀ ਤੇ ਸੀਗਾ ਉਹਦੇ ਮਾਲਕ ਦੇ ਖੁਦ ਨੂੰ ਫੋਨ ਕੀਤਾ ਕਿ ਦਾ 15 ਮਿੰਟ ਬਾਅਦ ਤੇ ਗੱਡੀ ਖਾਲੀ ਕਰਨ ਵਾਸਤੇ ਪਰਪ੍ਰੀਤ ਨੂੰ ਵੀ ਤੂੰ ਜ਼ਰੂਰੀ ਆਉਣਾ ਉਹਨੂੰ ਮੁੜ ਕੇ ਵਾਪਸ ਨਹੀਂ ਆਇਆ ਕੀ ਕਹਿ ਸਕਦੇ ਉੱਥੇ ਅਸੀਂ ਕੋਈ ਅਜੇ ਕੋਈ ਕਨਫਰਮ ਨਹੀਂ ਹੋਇਆ ਵੀ ਉੱਤੇ ਤਾਰਾਂ ਲੱਗੀਆਂ ਬਿਜਲੀ ਦਾ ਡੈੱਥ ਹੋਈ ਕਿਤਨਾ ਹੋਈ ਹੈ ਕਿਤਨਾ ਨਹੀਂ ਡੈੱਥ ਹੋਈ ਪੂਰਾ ਕਨਫਰਮ ਇਹ ਗੱਲ ਆਇਆ ਉੱਥੇ ਕਿ ਕਰੰਟ ਲੱਗ ਗਿਆ ਬੂਮ ਲੱਗ ਗਿਆ ਉੱਪਰ ਇੱਥੋਂ ਘਰੋਂ ਰੋਟੀ ਕਮਾਉਣ ਵਾਸਤੇ ਹਰ ਕੋਈ ਬੱਚਾ ਜਾਂਦਾ ਸਾਡੇ ਪਿੰਡ ਦੇ ਸਰਲਿਆਂ ਦੇ ਮੇਰੇ ਨਾਨਕੇ ਇੱਥੇ ਇਸ ਘਰ ਵਿੱਚ ਇਹ ਸਰਪੰਚ ਸਾਹਿਬ ਬੈਠੇ ਨਾਲ ਇਹਨਾਂ ਨੇ ਕੋਈ ਸਾਰਾ ਪਰਿਵਾਰ ਉੱਥੇ ਆ ਸਾਡਾ ਸਾਰਾ ਹੀ ਪਰਿਵਾਰ ਉੱਥੇ ਇਟਲੀ ਵਿੱਚ ਹੀ ਆ ਮੇਰੇ ਬਰਦਰ ਵੀ ਉੱਥੋਂ ਇਟਲੀ ਤੋਂ ਹੀ ਆਏ ਨੇ ਸੁਦੇਵ ਸਿੰਘ ਉਹਨਾਂ ਦਾ ਬੇਟਾ ਆ ਕਿੰਨੀ ਕਹਾਣੀ ਹੋ ਗਈ ਆ ਇਨ ਸਾਲ ਇਹਨੂੰ 20 ਤੋਂ 21 ਤੋਂ 20 ਤੋਂ 22 ਸਾਲ ਦੇ ਵਿੱਚ ਵਿੱਚ ਜਿੱਤ ਗਿਆ ਇਹਨਾਂ ਚਿਰ ਹੋ ਗਿਆ ਉੱਥੇ ਪੜ੍ਹਾਈ ਵੀ ਨੇ ਉੱਥੇ ਕੀਤੀ ਬਹੁਤ ਛੁੱਟੀ ਹੋਰ ਚ ਗਿਆ ਇੱਥੇ ਹੁਣ ਸਾਰੇ ਮੇਰੇ ਬ੍ਰਦਰ ਵੀ ਰਹਿ ਰਹੇ ਸੁਖਦੇਵ ਸਿੰਘ ਦੇ ਮਾਪੇ ਉਸ ਨੇ ਇਹਨਾਂ ਦੀ 13 ਤਰੀਕ ਦੀ ਪਹਿਲਾਂ ਟ੍ਰੇਨ ਢੋਈ ਉੱਤੇ ਜਾਣ ਵਾਸਤੇ ਇਹਨਾਂ ਨੂੰ ਮਿਲਣ ਵਾਸਤੇ ਜਾਣਾ ਸੀ 13 ਤਰੀਕ ਨੂੰ ਉਮਰ ਕਿੰਨੀ ਹੈ ਇਹਨਾਂ ਦੀ ਮੁੰਮਰ ਦੀ 26 ਤੋਂ 27 ਸਾਲ ਦੀ ਵਿੱਚ ਫੈਮਲੀ ਚ ਇੱਕ ਦਾ ਬ੍ਰਦਰ ਉੱਥੇ ਵੱਡਾ ਉਹਦੀ ਫੈਮਲੀ ਉੱਥੇ ਆ ਇੱਕ ਇਹਦੇ ਤਾਇਆ ਜੀ ਦੇ ਬੇੜੇ ਨੇ ਦੋ ਉੱਥੇ ਉਹ ਵੀ ਉੱਥੇ ਨੇ ਇਟਲੀ ਨੇ ਲਾਗੂ ਲੱਗ ਰਹੇ ਨੇ ਹਾਂਜੀ